ਹੈਲੋ ਸਾਥੀਓ, ਅੱਜ ਦੀ ਇਹ ਵੀਡੀਓ ਕਹਾਣੀਕਾਰ ਵਰਿਆਮ ਸਿੰਘ ਸੰਧੂ, ਜੋ ਪੰਜਾਬੀ ਸਾਹਿਤ ਦੇ ਵਿੱਚ ਕਹਾਣੀਕਾਰ ਰਹੇ ਆ, ਉਹਨਾਂ ਨੂੰ ਲੈ ਕੇ ਹੈ। ਅਗਰ ਤੁਸੀਂ ਵੀ ਪੰਜਾਬੀ ਕੁਆਲੀਫਾਈਂਗ ਨੇਚਰ ਦਾ ਜੋ ਪੇਪਰ ਹੈ ਉਸ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਜਿਸ ਦੇ ਵਿੱਚ ਆਪਾਂ ਕਹਾਣੀਕਾਰ ਵਰਿਆਮ ਸਿੰਘ ਸੰਧੂ ਬਾਰੇ ਜੋ ਜੋ ਫੈਕਚੁਅਲ ਇਨਫੋਰਮੇਸ਼ਨ ਪੇਪਰ ਦੇ ਵਿੱਚ ਪੁੱਛੀ ਜਾ ਸਕਦੀ ਹੈ, ਉਹ ਸਾਰੀ ਡਿਸਕਸ ਕਰਾਂਗੇ। ਸੋ ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਇਹ ਵੀਡੀਓ ETT 5994 ਜਾਂ ETT ਦੇ ਹੋਰ ਕੋਈ ਪੇਪਰ ਜਿਨ੍ਹਾਂ ਦੇ ਵਿੱਚ ਕੁਆਲੀਫਾਈਂਗ ਨੇਚਰ ਦਾ ਪੇਪਰ ਆਉਂਦਾ ਹੈ, Master Cadre, Punjab Police, Punjab Patwari, PSSSB exam ਜਾਂ ਹੋਰ ਕੋਈ ਵੀ ਜਿੰਨੇ ਵੀ exam ਆ ਜਿਨ੍ਹਾਂ ਵਿੱਚ ਪੰਜਾਬੀ ਕੁਆਲੀਫਾਈਂਗ ਨੇਚਰ ਦਾ ਪੇਪਰ ਆਉਂਦਾ, ਉਹਨਾਂ ਦੇ ਲਈ ਇਹ ਵੀਡੀਓ ਜੋ ਹੈ ਲਾਹੇਵੰਦ ਰਹਿਣ ਵਾਲੀ ਹੈ। ਸੋ ਵਰਿਆਮ ਸਿੰਘ ਸੰਧੂ ਬਾਰੇ ਜੋ ਜੋ ਮੇਨ ਮੇਨ ਗੱਲਾਂ ਨੇ, ਜੋ ਮੇਨ ਫੈਕਟ ਨੇ, ਉਹ ਆਪਾਂ ਪੂਰੇ ਇਸ ਵੀਡੀਓ ਦੇ ਵਿੱਚ ਡਿਸਕਸ ਕਰ ਲਾਂਗੇ। ਸੋ ਉਹਨਾਂ ਦਾ ਜਨਮ ਕਿੱਥੇ ਹੋਇਆ, ਕਦੋਂ ਉਹਨਾਂ ਨੇ ਆਪਣਾ ਕਿੱਤਾ ਅਪਣਾਇਆ, ਕੀ ਕਿੱਤਾ ਅਪਣਾਇਆ, ਠੀਕ ਹੈ, ਕਿਹੜੇ ਕਿਹੜੇ ਪੁਰਸਕਾਰ ਮਿਲੇ, ਕਿਹੜੀਆਂ ਕਿਹੜੀਆਂ ਰਚਨਾਵਾਂ ਮਿਲੀਆਂ, ਉਹ ਪੂਰਾ ਜੋ ਹੈ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਵਰਿਆਮ ਸਿੰਘ ਸੰਧੂ, ਸਭ ਤੋਂ ਪਹਿਲਾਂ ਉਹਨਾਂ ਦੇ ਜਨਮ ਬਾਰੇ ਡਿਸਕਸ ਕਰਦੇ ਹਾਂ। ਜਨਮ ਨੂੰ ਲੈ ਕੇ ਕੀ ਹੈ, ਸਿੱਧਾ ਕੁਐਸਚਨ ਪੁੱਛਿਆ ਜਾ ਸਕਦਾ ਕਿ ਵਰਿਆਮ ਸਿੰਘ ਸੰਧੂ ਦਾ ਜਨਮ ਕਦੋਂ ਹੋਇਆ? ਤਾਂ ਇਹਨਾਂ ਦਾ ਜਨਮ ਜੋ ਹੈ 10 ਸਤੰਬਰ 1945 ਵਿੱਚ ਹੋਇਆ। ਔਰ ਇਸ ਨੂੰ ਲੈ ਕੇ ਇੱਕ ਹੋਰ ਪ੍ਰਸ਼ਨ ਜੋ ਹੈ ਉਹ ਬਣਦਾ ਕਿ ਜਨਮ ਕਿੱਥੇ ਹੋਇਆ? ਇਹਨਾਂ ਦੇ ਨਾਨਕੇ ਪਿੰਡ ਚਵਿੰਡਾ ਕਲਾਂ ਦੇ ਵਿੱਚ। ਔਰ ਇਹਨਾਂ ਨੇ ਸਿੱਖਿਆ ਜੋ ਹੈ, ਇਹਨਾਂ ਦੀ ਕੁਆਲੀਫਿਕੇਸ਼ਨ ਜੋ ਹੈ ਉਹ ਕੀ ਸੀ? ਇਹਨਾਂ ਨੇ BA ਕੀਤੀ ਸੀ ਔਰ ਨਾਲ ਹੀ BEd ਕੀਤੀ ਸੀ। ਔਰ BEd ਕਰਨ ਤੋਂ ਬਾਅਦ ਇਹਨਾਂ ਨੇ ਇੱਕ ਕਿੱਤਾ ਅਪਣਾਇਆ ਕਿ ਇਹ ਸਕੂਲ ਦੇ ਵਿੱਚ ਟੀਚਰ ਰਹੇ, ਠੀਕ ਹੈ, ਸਕੂਲ ਦੇ ਵਿੱਚ ਇਹ ਅਧਿਆਪਕ ਰਹੇ। ਉਸ ਤੋਂ ਬਾਅਦ ਤੁਹਾਨੂੰ ਇੱਕ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਜੋ ਵਰਿਆਮ ਸਿੰਘ ਸੰਧੂ ਨੇ ਉਹ ਕਿਹੜੀ ਪੀੜ੍ਹੀ ਦੇ ਪ੍ਰਸਿੱਧ ਕਹਾਣੀਕਾਰ ਨੇ? ਠੀਕ ਹੈ, ਜੋ ਵਰਿਆਮ ਸਿੰਘ ਸੰਧੂ ਨੇ ਉਹ ਤੀਜੀ ਪੀੜ੍ਹੀ ਦੇ ਕੀ ਹੈ, ਪ੍ਰਸਿੱਧ ਕਹਾਣੀਕਾਰ ਨੇ। ਠੀਕ ਹੈ, ਇਹਨਾਂ ਦੀਆਂ ਰਚਨਾਵਾਂ ਦੇ ਵਿੱਚੋਂ ਇਹਨਾਂ ਦੇ ਗੁਣ ਜੋ ਝਲਕਦੇ ਨੇ ਜਾਂ ਇਹਨਾਂ ਦੀਆਂ ਰਚਨਾਵਾਂ ਤੋਂ ਆਪਾਂ ਨੂੰ ਇਹਨਾਂ ਦੇ ਬਾਰੇ ਹੋਰ ਕੀ ਚੀਜ਼ ਪਤਾ ਲੱਗਦੀ ਹੈ, ਉਸ ਬਾਰੇ ਵੀ ਪੁੱਛਿਆ ਜਾ ਸਕਦਾ ਹੈ। ਇਹਨਾਂ ਦੀ ਵਿਚਾਰਧਾਰਾ ਜੋ ਹੈ ਉਹ ਮਾਰਕਸਵਾਦੀ ਸੀ ਔਰ ਇਹਨਾਂ ਦੀਆਂ ਜੋ ਰਚਨਾਵਾਂ ਸੀ ਉਹ Punjab ਦੀ ਛੋਟੀ ਕਿਸਾਨੀ ਦੇ ਸਮਰਥਕ ਹੋਣ ਦੇ ਦਾਅਵੇ ਕਰਦੀਆਂ ਸੀ। ਠੀਕ ਹੈ, ਮਤਲਬ ਕਿ ਇਹਨਾਂ ਦੀਆਂ ਕਵਿਤਾਵਾਂ ਤੋਂ ਇਹ ਚੀਜ਼ ਝਲਕਦੀ ਸੀ ਜਾਂ ਇਹਨਾਂ ਦੀਆਂ ਕਹਾਣੀਆਂ ਤੋਂ ਇਹ ਚੀਜ਼ ਝਲਕਦੀ ਸੀ ਕਿ ਜੋ ਇਹ ਕਹਾਣੀਕਾਰ ਨੇ ਉਹ Punjab ਦੀਆਂ ਜੋ ਛੋਟੀ ਕਿਸਾਨੀ ਹੈ ਉਸ ਦੇ ਸਮਰਥਕ ਨੇ ਔਰ ਇਹਨਾਂ ਦਾ ਯਕੀਨ ਜੋ ਸੀ ਉਹ ਆਸ਼ਾਵਾਦ ਦੇ ਵਿੱਚ ਸੀ। ਠੀਕ ਹੈ, ਇਹ ਆਸ਼ਾਵਾਦੀ ਲੇਖਕ ਸੀ ਇੱਕ। ਇਹਨਾਂ ਨੇ ਸ਼ੁਰੂ ਦੇ ਵਿੱਚ ਕੁਝ ਕਵਿਤਾਵਾਂ ਦੀ ਰਚਨਾ ਕੀਤੀ, ਲੇਕਿਨ ਉਸ ਤੋਂ ਬਾਅਦ ਕੀ ਹੈ, ਇਹ ਕਹਾਣੀ ਰਚਨਾ ਦੇ ਵੱਲ ਜੋ ਹੈ ਮੁੜ ਗਏ। ਇਹਨਾਂ ਦੀਆਂ ਕਹਾਣੀਆਂ ਜੋ ਹੈ ਕਿਸ ਪ੍ਰਕਾਰ ਦੀਆਂ ਨੇ, ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਇਹਨਾਂ ਦੀਆਂ ਕਹਾਣੀਆਂ ਜੋ ਹੈ ਉਹ ਵਿਸਤ੍ਰਿਤ ਬਿਰਤਾਂਤ ਵਾਲੀਆਂ ਨੇ, ਮਤਲਬ ਕਿ ਇਹਨਾਂ ਦੀਆਂ ਕਹਾਣੀਆਂ ਦੇ ਵਿੱਚ ਜੋ ਝਲਕ ਮਿਲਦੀ ਹੈ ਉਹ ਵਿਸਤਾਰਵਾਦੀ ਹੈ। ਠੀਕ ਹੈ, ਹਰੇਕ ਗੱਲ ਨੂੰ ਐਕਸਪਲੇਨ ਕਰਕੇ ਜੋ ਹੈ ਉਹ ਦਿੱਤਾ ਹੁੰਦਾ। ਕਿਉਂਕਿ ਇਹ ਵਿਸਤਾਰ ਵਾਲੀਆਂ, ਬਿਰਤਾਂਤ ਵਾਲੀਆਂ ਕਹਾਣੀਆਂ ਲਿਖਦੇ ਆ, ਇਸ ਨਾਲ ਕੀ ਹੈ, ਕਹਾਣੀਆਂ ਜੋ ਹੈ ਲੰਬੀਆਂ ਹੋ ਜਾਂਦੀਆਂ ਨੇ। ਸੋ ਇਸ ਲਈ ਇਹਨਾਂ ਨੂੰ ਲੰਬੀ ਕਹਾਣੀ ਦਾ ਜਨਮਦਾਤਾ ਵੀ ਕਿਹਾ ਗਿਆ। ਸੋ ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ, ਕਿਹੜੇ ਕਹਾਣੀਕਾਰ ਨੂੰ ਲੰਬੀ ਕਹਾਣੀ ਦਾ ਜਨਮਦਾਤਾ ਕਿਹਾ ਗਿਆ ਜਾਂਦਾ ਹੈ? ਤਾਂ ਉਹ ਵਰਿਆਮ ਸਿੰਘ ਸੰਧੂ ਨੇ, ਠੀਕ ਹੈ। ਔਰ ਇਹਨਾਂ ਦੀਆਂ ਕਹਾਣੀਆਂ ਵੀ ਲੰਬੀ ਕਹਾਣੀ ਜਾਂ ਲੰਬੀ ਨਿੱਕੀ ਕਹਾਣੀ ਦਾ ਨਾਮ ਦਿੱਤਾ ਗਿਆ ਹੈ, ਠੀਕ ਹੈ। ਉਸ ਤੋਂ ਬਾਅਦ ਕਹਾਣੀ ਸੰਗ੍ਰਹਿ, ਇਹਨਾਂ ਦੇ ਕੁਝ ਕਹਾਣੀ ਸੰਗ੍ਰਹਿ ਨੇ ਜਿਸ ਨੂੰ ਲੈ ਕੇ ਕੁਐਸਚਨ ਪੁੱਛੇ ਜਾ ਸਕਦੇ ਆ। ਸੋ ਸਭ ਤੋਂ ਪਹਿਲਾਂ ਕੁਐਸਚਨ ਤਾਂ ਇਹੀ ਬਣਦਾ ਹੈ ਕਿ ਵਰਿਆਮ ਸਿੰਘ ਸੰਧੂ ਦਾ ਪਹਿਲਾ ਕਹਾਣੀਕਾਰ ਕਹਾਣੀ ਸੰਗ੍ਰਹਿ ਜੋ ਹੈ ਉਹ ਕਿਹੜਾ ਹੈ? ਉਸ ਦਾ ਨਾਮ ਹੈ ਲੋਹੇ ਦਾ ਹੱਥ। ਔਰ ਇਸ ਦੀ ਰਚਨਾ ਕਦੋਂ ਕੀਤੀ ਗਈ? 1971 ਦੇ ਵਿੱਚ। ਇਸ ਤੋਂ ਇਲਾਵਾ ਅੰਗ ਸੰਗ, ਭੱਜੀਆਂ ਬਾਹਾਂ, ਚੌਥੀ ਕੂਟ ਜੋ ਹੈ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ। ਸੋ ਇਸ ਤੋਂ ਬਾਅਦ ਪ੍ਰਸਿੱਧ ਕਹਾਣੀਆਂ ਵੀ ਪੁੱਛੀਆਂ ਜਾ ਸਕਦੀਆਂ ਨੇ, ਠੀਕ ਹੈ। ਕਹਾਣੀਆਂ ਦੇ ਨਾਮ ਦਿੱਤੇ ਹੋਣਗੇ ਔਰ ਰਾਈਟਰ ਪੁੱਛ ਲਿਆ ਜਾਂਦਾ। ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਕਿਹੜੀਆਂ-ਕਿਹੜੀਆਂ ਨੇ? ਅੰਗ ਸੰਗ, ਹਨੇਰੀ, ਠੀਕ ਹੈ, ਔਰ ਸੁਨਹਿਰੀ ਕਿਣਕਾ, ਆਪਣਾ ਆਪਣਾ ਹਿੱਸਾ, ਵਾਪਸੀ, ਚੌਥੀ ਕੂਟ, ਅਸਲੀ ਅਤੇ ਸਭ ਤੋਂ ਵੱਡੀ ਹੀਰ ਜੋ ਹੈ ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਨੇ, ਠੀਕ ਹੈ। ਇਹਨਾਂ ਦੀ ਕਹਾਣੀ ਦੀ ਰਚਨਾ ਦੇ ਸੰਦਰਭ ਜੋ ਹੈ ਉਹ ਮੇਨ ਕੀ ਸੀ, ਮਤਲਬ ਕਿ ਕਹਾਣੀ ਦੀ ਰਚਨਾ ਦੇ ਮੁੱਖ ਵਿਸ਼ੇ ਕੀ ਸੀ? ਸੋ ਇਹਨਾਂ ਦੀਆਂ ਬੇਸਿਕਲੀ ਜੋ ਕਹਾਣੀਆਂ ਨੇ ਉਹ Punjab ਦੇ ਪਿੰਡਾਂ ਦੀ ਛੋਟੀ ਕਿਸਾਨੀ ਦੇ ਬਾਰੇ ਜ਼ਿਕਰ ਕਰਦੀਆਂ ਨੇ, ਨਾਲ ਹੀ ਜੋ ਗੈਰ ਕਿਸਾਨੀ ਕਿੱਤੇ ਨੇ, ਠੀਕ ਹੈ, ਜੋ ਕਿਸਾਨੀ ਦੇ ਨਾਲ ਨਹੀਂ ਜੁੜੇ ਹੋਏ, ਜਿਨ੍ਹਾਂ ਨੂੰ ਆਪਾਂ ਗੈਰ ਕਿਸਾਨੀ ਕਿੱਤੇ ਕਹਿ ਦਿੰਦੇ ਹਾਂ, ਉਸ ਦੇ ਨਾਲ ਕੀ ਹੈ ਸੰਬੰਧਿਤ ਰੱਖਦੀ ਜੋ ਮੱਧ ਸ਼੍ਰੇਣੀ ਹੈ ਉਸ ਦੇ ਬਾਰੇ ਵੀ ਇਹਨਾਂ ਦੀ ਕਹਾਣੀਆਂ ਦੇ ਵਿੱਚੋਂ ਆਪਾਂ ਨੂੰ ਝਲਕ ਮਿਲਦੀ ਆ, ਠੀਕ ਹੈ। ਪੇਪਰ ਦੇ ਵਿੱਚ ਇੱਕ ਹੋਰ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਵਰਿਆਮ ਸਿੰਘ ਸੰਧੂ ਨੂੰ ਸਾਹਿਤ ਅਕਾਦਮੀ ਪੁਰਸਕਾਰ ਜੋ ਹੈ ਉਹ ਕਦੋਂ ਮਿਲਿਆ? ਤਾਂ 2000 ਦੇ ਵਿੱਚ ਮਿਲਿਆ, ਸੰਨ 2000 ਵਿੱਚ। ਔਰ ਕਿਸ ਲਈ ਮਿਲਿਆ? ਚੌਥੀ ਕੂਟ ਕਹਾਣੀ ਲਈ, ਠੀਕ ਹੈ। ਇਹਨਾਂ ਦੀਆਂ ਰਚਨਾਵਾਂ ਜੋ ਨੇ, ਜੋ ਇਹਨਾਂ ਦੀਆਂ ਕਹਾਣੀਆਂ ਨੇ, ਉਹਨਾਂ ਦਾ ਟਰਾਂਸਲੇਸ਼ਨ ਵੀ ਕੀਤਾ ਗਿਆ ਔਰ ਉਹ ਕਿਹੜੀਆਂ ਕਿਹੜੀ ਲੈਂਗੁਏਜ ਦੇ ਵਿੱਚ ਹੋ ਚੁੱਕਿਆ? ਹਿੰਦੀ ਵਿੱਚ ਹੋ ਚੁੱਕਿਆ, ਬੰਗਾਲੀ, ਉਰਦੂ ਅਤੇ ਅੰਗਰੇਜ਼ੀ ਦੇ ਵਿੱਚ ਕੀ ਹੈ ਇਹਨਾਂ ਦੀਆਂ ਕਹਾਣੀਆਂ ਦਾ ਅਨੁਵਾਦ ਕੀਤਾ ਜਾ ਚੁੱਕਿਆ। ਫਿਰ ਮੇਨ ਕੁਐਸਚਨ ਇੱਥੋਂ ਬਣਦੇ ਆ ਕਿ ਵਰਿਆਮ ਸਿੰਘ ਸੰਧੂ ਨੂੰ ਕਿਹੜੇ-ਕਿਹੜੇ ਪੁਰਸਕਾਰ ਮਿਲੇ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲੋਂ ਇੱਕ ਪੁਰਸਕਾਰ ਦਿੱਤਾ ਜਾਂਦਾ ਹੈ ਜਿਸ ਦਾ ਨਾਮ ਹੈ ਭਾਈ ਵੀਰ ਸਿੰਘ ਇਨਾਮ, ਔਰ ਇਹ ਇਹਨਾਂ ਨੂੰ ਕਦੋਂ ਮਿਲਿਆ? 1980 ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ, Punjab ਸਾਹਿਤ ਅਕਾਦਮੀ ਪੁਰਸਕਾਰ ਜੋ ਹੈ ਉਹ 1981 ਵਿੱਚ ਮਿਲਿਆ ਔਰ ਚੌਥੀ ਕੂਟ ਕਹਾਣੀ ਲਈ ਸਾਹਿਤ ਅਕਾਦਮੀ ਪੁਰਸਕਾਰ ਜੋ ਹੈ ਉਹ 2000 ਦੇ ਵਿੱਚ ਮਿਲਿਆ। ਮੇਨਲੀ ਜੋ ਹੈ ਇਹ ਤਿੰਨ ਤੁਹਾਨੂੰ ਪੁਰਸਕਾਰ ਇਹਨਾਂ ਦੇ ਯਾਦ ਹੋਣੇ ਜ਼ਰੂਰੀ ਨੇ, ਠੀਕ ਹੈ।
ਆਪਾਂ ਨਾਲ ਨਾਲ ਕੀ ਕਰਾਂਗੇ ਕਿ ਇਸ ਦੇ ਨਾਲ ਥਿਓਰੈਟੀਕਲ ਪਾਰਟ ਵੀ ਕਰਾਂਗੇ ਔਰ ਨਾਲ ਨਾਲ ਹੀ ਮੋਕ ਵੀ ਲਗਾਵਾਂਗੇ। ਸੋ ਅਗਰ ਤੁਸੀਂ ਮੋਕ ਟੈਸਟ ਔਰ ਥਿਓਰੈਟੀਕਲ ਪਾਰਟ ਦੋਵੇਂ ਹੀ ਕਰਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦੇਣਾ ਔਰ ਵੀਡੀਓ ਨੂੰ ਆਪਣੇ ਸਾਥੀਆਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ? ਕਹਾਣੀਕਾਰ ਵਰਿਆਮ ਸਿੰਘ ਸੰਧੂ ਦੇ ਵਿੱਚੋਂ ਇੰਨੇ ਹੀ ਕੁਐਸਚਨ ਬਣਦੇ ਆ। ਅਗਰ ਹੋਰ ਕੋਈ ਚੀਜ਼ ਜੋ ਇਸ ਦੇ ਵਿੱਚ ਆਪਾਂ ਟੌਪਿਕ ਦੇ ਵਿੱਚ ਡਿਸਕਸ ਨਹੀਂ ਕੀਤੀ, ਉਹ MCQ ਦੇ ਵਿੱਚ ਆ ਜਾਏਗੀ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਔਰ ਜੋ ਵੀ ਚੈਨਲ ਤੇ ਜੁੜੀਆਂ ਹੋਈਆਂ ਵੀਡੀਓ ਨੇ, ਉਹ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਵੀ ਦੇਖਣ ਨੂੰ ਮਿਲ ਜਾਣਗੀਆਂ। ਤੁਸੀਂ ਟੈਲੀਗ੍ਰਾਮ ਚੈਨਲ ਦਾ ਲਿੰਕ ਜੋ ਹੈ ਕਮੈਂਟ ਬਾਕਸ ਦੇ ਵਿੱਚ ਦੇਖ ਸਕਦੇ ਹੋ, ਉੱਥੇ ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ? Thank you so much.